ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ।
ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੇਕੋ ਠਾਕੁਰ ਦੇਸਾ। ਰਹਾਉ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਤੁਮ ਕਰੋ ਭਲਾ ਹਮ ਭਲੋ ਨ ਜਾਣੈ, ਤੁਮ ਸਦਾ ਸਦਾ ਦਇਆਲਾ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕਾ ਪਾਛੈ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕਾ ਪਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਛੇ ਸੌ ਤੇਰਾਂ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਅੱਜ ਕੀ ਸਮਝਾ ਰਹੇ ਹੈ ਗੁਰੂ ਸਾਹਿਬ ਸਾਨੂੰ? ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਦਾ ਭਾਵ ਹੁੰਦਾ ਕਿ ਅਸੀਂ, ਮੈਲੇ ਦਾ ਭਾਵ ਹੁੰਦਾ ਜਿਹੜੇ ਜਿਵੇਂ ਕੱਪੜਾ ਅਸੀਂ ਦੋ ਦਿਨ ਪਾ ਕੇ ਰੱਖੀਏ ਨਾ, ਮੈਲਾ ਹੋ ਜਾਂਦਾ, ਮਿੱਟੀ ਲੱਗਦੀ ਹੈ, ਧੂੜ ਲੱਗਦੀ ਹੈ, ਇਸੇ ਤਰ੍ਹਾਂ ਹੀ ਅੰਦਰ ਸਾਡਾ ਮੈਲਾ ਹੋਇਆ ਪਿਆ। ਹਮ ਮੈਲੇ ਤੁਮ ਉਜਲ ਕਰਤੇ, ਉਜਲ ਕਹਿੰਦੇ ਨੇ ਸਾਫ਼ ਨੂੰ, ਕਿ ਸੱਚੇ ਪਾਤਸ਼ਾਹ ਅਸੀਂ ਮੈਲੇ ਆ, ਤੁਸੀਂ ਸਾਨੂੰ ਸਾਫ਼ ਕਰਨ ਵਾਲੇ ਹੋ। ਤੁਹਾਡੇ ਚੋਂ ਪਾਵਰ ਹੈਗੀ ਹੈ ਕਿ ਤੁਸੀਂ ਸਾਡੇ ਅੰਦਰ ਨੂੰ, ਸਾਡੇ ਵਿਕਾਰਾਂ ਨੂੰ ਤੁਸੀਂ ਧੋ ਕੇ ਬਿਲਕੁਲ ਸਾਫ਼ ਕਰ ਦੋਗੇ। ਜਿਵੇਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ ਕਿ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ, ਮੂਤ ਪਲੇਤੀ ਕੱਪੜ ਹੋਏ, ਦੇ ਸਾਬਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਿਵੇਂ ਕੱਪੜਾ ਗੰਦਾ ਹੁੰਦਾ ਉਹਨੂੰ ਧੋਇਆ ਜਾਂਦਾ, ਮਲ ਮੂਤਰ ਦੇ ਨਾਲ ਲਿਬੜਿਆ ਹੁੰਦਾ ਉਹਨੂੰ ਸਾਬਣ ਦੇ ਨਾਲ ਧੋਇਆ ਜਾਂਦਾ। ਆਹ ਸਰੀਰ ਦੇ ਉੱਤੇ ਮੈਲ ਲੱਗ ਜਾਂਦੀ ਹੈ, ਇਹਨੂੰ ਪਾਣੀ ਦੇ ਨਾਲ ਧੋਇਆ ਜਾਂਦਾ। ਪਰ ਕਹਿੰਦੇ ਜਿਹੜੀ ਮਨ ਨੂੰ ਮੈਲ ਲੱਗ ਜਾਂਦੀ ਹੈ ਉਹਨੂੰ ਗੁਰਬਾਣੀ ਦੇ ਸਾਬਣ ਨਾਲ ਧੋਇਆ ਜਾਂਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਸਾਨੂੰ ਇਹੀ ਕਹਿੰਦੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਅਸੀਂ ਸੱਚੇ ਪਾਤਸ਼ਾਹ ਮੈਲੇ ਆ, ਤੁਸੀਂ ਸਾਫ਼ ਕਰਨ ਵਾਲੇ ਹੋ, ਤੇ ਸਾਡੇ 'ਚ ਗੁਣ ਕੋਈ ਨਹੀਂ, ਤੂੰ ਗੁਣਾਂ ਦਾ ਦਾਤਾ ਹੈ, ਤੂੰ ਗੁਣਾਂ ਦਾ ਸਾਗਰ ਹੈ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਸੱਚੇ ਪਾਤਸ਼ਾਹ ਅਸੀਂ ਮੂਰਖ ਹਾਂ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਚਤਰ ਹੋ। ਤੇ ਜੇ ਬੰਦਾ ਕਹੇ ਮੈਂ ਚਤਰ ਹਾਂ ਨਾ, ਮੈਂ ਬਹੁਤ ਸਿਆਣਾ, ਤਾਂ ਗੁਰੂ ਸਾਹਿਬ ਕਹਿੰਦੇ ਚਤਰਾਈਆਂ ਸਿਆਣਪਾਂ ਕਿਤੇ ਕਾਮ ਨਾ ਆਈਆਂ। ਜੇ ਪਰਮਾਤਮਾ ਦੇ ਨਾਮ ਦੀ ਸਿਆਣਪ ਤੁਸੀਂ ਰੱਖੋਗੇ ਨਾ, ਕਹਿੰਦੇ ਉਹਦੇ ਨਾਲ ਤੁਹਾਡਾ ਜੀਵਨ ਬਦਲ ਜਾਣਾ। ਪਰ ਜੇ ਤੁਸੀਂ ਦੁਨਿਆਵੀ ਚਤਰਾਈਆਂ ਗੁਰੂ ਦੇ ਨਾਲ ਵਰਤੋਗੇ ਨਾ, ਕਹਿੰਦੇ ਦੁਨਿਆਵੀ ਕੰਮ ਦੇ ਵਿੱਚ ਤੇ ਤੁਸੀਂ ਸਫਲ ਹੋ ਜਾਓਗੇ ਜੇ ਸਿਆਣੇ ਹੋ, ਜੇ ਚਤਰ ਹੋ, ਪਰ ਕਹਿੰਦੇ ਗੁਰੂ ਘਰ ਦੇ ਵਿੱਚ ਗੁਰੂ ਦੇ ਕੋਲੇ ਪ੍ਰਵਾਨ ਨਹੀਂ ਹੋਣੇ। ਗੁਰੂ ਦੀ ਮੱਤ ਦੇ ਨਾਲ ਚੱਲਣਾ ਪੈਣਾ, ਗੁਰੂ ਦੀ ਮੱਤ ਭਾਵ ਕਿ ਗੁਰੂ ਦੀ ਸਿਆਣਪ ਲੈਣੀ ਪੈਣੀ ਹੈ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਤੂੰ ਸਾਰੀਆਂ ਸਿਆਣਪਾਂ, ਜਿਵੇਂ ਸਰਬ ਕਲਾ, ਕਿਸੇ 'ਚ ਦਸ ਕਲਾ, ਕਿਸੇ 'ਚ ਬਾਰਾਂ ਕਲਾ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਸਰਬ ਕਲਾ ਸਮਰੱਥ ਨੇ, ਭਾਵ ਕਿ ਸਾਰੀਆਂ ਕਲਾ ਨੇ। ਗੁਰੂ ਸਾਹਿਬ ਤੋਂ ਅਸੀਂ ਇੱਕ ਇੱਕ ਗੁਣ ਲੈਣਾ, ਅਸੀਂ ਆਪ ਚਤਰ ਨਾ ਬਣੀਏ, ਗੁਰੂ ਦਾ ਗਿਆਨ ਲੈ ਕੇ ਬਣੀਏ। ਜਿਵੇਂ ਗੁਰੂ ਸਾਹਿਬ ਅੱਠਵੇਂ ਪਾਤਸ਼ਾਹ ਜਦੋਂ ਜਾ ਰਹੇ ਸੀ ਨਾ ਦਿੱਲੀ, ਜਾਂਦੇ ਜਾਂਦੇ ਪੰਜੋਖਰਾ ਸਾਹਿਬ ਦੀ ਧਰਤੀ ਤੇ ਰੁਕੇ। ਉੱਥੇ ਦਾ ਇੱਕ ਛੱਜੂ ਝੀਵਰ ਸੀ ਜਿਹਦਾ ਮੂੰਹ ਦੇ ਵਿੱਚੋਂ ਲਾਲਾਂ ਡਿੱਗਦੀਆਂ ਸੀ, ਬੋਲਿਆ ਨਹੀਂ ਜਾਂਦਾ ਸੀ, ਸੁਣਦਾ ਨਹੀਂ ਸੀ। ਪਰ ਕਹਿੰਦੇ ਉਹ ਵੀ ਗੁਰੂ ਸਾਹਿਬ ਨੇ ਜਦੋਂ ਉਹਦੇ ਤੇ ਆਪਣੀ ਛੜੀ ਰੱਖੀ ਨਾ, ਕਹਿੰਦੇ ਉਹ ਵੀ ਗੀਤਾ ਦੇ ਅਰਥ ਬੜੇ ਸੁਚੱਜੇ ਢੰਗ ਦੇ ਨਾਲ ਉਹਨੇ ਕੀਤੇ, ਜਿਹੜਾ ਬੋਲ ਨਹੀਂ ਸਕਦਾ ਸੀ। ਇੱਥੇ ਗੁਰੂ ਸਾਹਿਬ ਕਹਿੰਦੇ ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਸੱਚੇ ਪਾਤਸ਼ਾਹ ਅਸੀਂ ਤੇ ਮੂਰਖ ਹਾਂ, ਤੂੰ ਸਾਨੂੰ ਚਤਰ ਬਣਾਉਣ ਵਾਲਾ, ਤੂੰ ਸਾਨੂੰ ਸਿਆਣਾ ਬਣਾਉਣ ਵਾਲਾ ਹੈ। ਤੂੰ ਸਰਬ ਕਲਾ ਕਾ ਗਿਆਤਾ, ਤੂੰ ਸਾਰੀਆਂ ਕਲਾ ਦਾ ਕਲਾ ਭਰਪੂਰ ਹੈ, ਤੇਰੇ 'ਚ ਇੱਕ ਅੱਧੀ ਕਲਾ ਨਹੀਂ, ਤੂੰ ਤੇ ਸਾਰੀ ਸਮਰੱਥ ਹੈ। ਮਾਧੋ ਹਮ ਐਸੇ ਤੂੰ ਐਸਾ। ਮਾਧੋ ਦਾ ਭਾਵ ਹੁੰਦਾ ਪ੍ਰਮਾਤਮਾ। ਸੱਚੇ ਪਾਤਸ਼ਾਹ ਅਸੀਂ ਤੇ ਬਸ ਇਸ ਤਰ੍ਹਾਂ ਦੀ ਆ, ਅਸੀਂ ਬਦਲ ਨਹੀਂ ਸਕਦੇ, ਜੇ ਤੁਸੀਂ ਕਿਰਪਾ ਕਰੋ ਤਾਂ ਬਦਲਿਆ ਜਾ ਸਕਦਾ ਹੈ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਸੱਚੇ ਪਾਤਸ਼ਾਹ ਅਸੀਂ ਪਾਪੀ ਆ, ਅਸੀਂ ਪਤਾ ਨਹੀਂ ਕਿੰਨੇ ਕੁ ਪਾਪ ਕੀਤੇ ਐ, ਤੁਸੀਂ ਪਾਪਾਂ ਨੂੰ ਨਾਸ਼ ਕਰਨ ਵਾਲੇ ਹੋ। ਤੁਮ ਪਾਪ ਖੰਡਨ, ਤੁਸੀਂ ਪਾਪਾਂ ਦਾ ਨਾਸ਼ ਕਰਨ ਵਾਲੇ ਹੋ। ਨੀਕੋ ਠਾਕੁਰ ਦੇਸਾ, ਨੀਕੋ ਦਾ ਭਾਵ ਹੁੰਦਾ ਸੋਹਣਾ, ਠਾਕੁਰ ਦਾ ਭਾਵ ਵੀ ਪਰਮਾਤਮਾ, ਦੇਸਾ ਦਾ ਭਾਵ ਦੇਸ਼, ਕਿ ਤੁਹਾਡਾ ਜਿਹੜਾ ਦੇਸ਼ ਹੈ ਉਹ ਵੀ ਬਹੁਤ ਸੋਹਣਾ ਹੈ। ਕਿਹੜਾ ਦੇਸ਼ ਹੈ? ਗੁਰਬਾਣੀ ਆਹ ਗੁਰੂ ਦਾ ਘਰ। ਇਹ ਬਿਲਡਿੰਗ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ ਉਹਦੀ ਗੱਲ ਨਹੀਂ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਗਿਆ ਨਾ, ਉਹ ਕਹਿੰਦੇ ਦੇਸ਼ ਬਹੁਤ ਸੋਹਣਾ ਹੈ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਜਦੋਂ ਅਸੀਂ ਕਿਸੇ ਦੇ ਘਰ ਗੁਰੂ ਸਾਹਿਬ ਲੈ ਕੇ ਜਾਂਦੇ ਹਾਂ ਨਾ, ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉਹ ਘਰ ਚਾਹੇ ਛੱਪਰੀ ਹੋਵੇ ਉੱਥੇ ਵੀ ਲੋਕੀ ਮੱਥਾ ਟੇਕਣ ਲੱਗ ਜਾਂਦੇ। ਭਾਵ ਕਿ ਜਿੱਥੇ ਗੁਰੂ ਵਗ ਗਿਆ ਨਾ, ਉਹ ਫਿਰ ਧਰਤੀ ਵੀ ਪੂਜਣ ਯੋਗ ਹੋ ਜਾਂਦੀ ਹੈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ, ਤੁਮ ਸਭ ਸਾਜੇ ਸਾਜ ਨਿਵਾਜੇ, ਜੀਓ ਪਿੰਡ ਦੇ ਪ੍ਰਾਨਾ। ਸੱਚੇ ਪਾਤਸ਼ਾਹ ਤੁਸੀਂ ਨੇ ਸਾਨੂੰ ਸਾਜਿਆ, ਤੁਸੀਂ ਨੇ ਸਾਨੂੰ ਸਵਾਰਿਆ, ਤੁਸੀਂ ਨੇ ਸਾਨੂੰ ਨਿਵਾਜਿਆ, ਆਹ ਪਿੰਡ ਦੇ ਵਿੱਚ ਤੁਸੀਂ ਪ੍ਰਾਣ ਵੀ ਟਿਕਾਏ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹਿ ਤੁਮ ਰਾਖਨ ਹਾਰੇ।
ਕਿ ਤੁਸੀਂ ਨੇ ਸਾਨੂੰ ਮਾਂ ਦੇ ਗਰਭ 'ਚ ਵੀ ਪਾਲਿਆ, ਉੱਥੇ ਵੀ ਤੁਸੀਂ ਨੇ ਸਾਡੀ ਪਾਲਣਾ ਕੀਤੀ, ਉੱਥੇ ਵੀ ਸਾਡੀ ਰੱਖਿਆ ਕੀਤੀ। ਉਹੀ ਸ਼ਬਦ ਦੇ ਨਾਲ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹੈ ਕਿ ਤੁਮ ਸਭ ਸਾਜੇ ਸਾਜ ਨਿਵਾਜੇ, ਕਿ ਤੁਸੀਂ ਨੇ ਸਾਨੂੰ ਸਾਰਿਆਂ ਨੂੰ ਸਾਜਿਆ, ਤੁਸੀਂ ਨੇ ਨਿਵਾਜਿਆ ਵੀ ਹੈ। ਜਿਵੇਂ ਪੰਜ ਪਿਆਰੇ ਆ ਨਾ, ਪੰਜ ਪਿਆਰਿਆਂ ਨੂੰ ਗੁਰੂ ਸਾਹਿਬ ਨੇ ਸਾਜਿਆ ਵੀ ਤੇ ਪੰਜ ਪਿਆਰਿਆਂ ਨੂੰ ਫਿਰ ਨਿਵਾਜਿਆ ਵੀ ਹੈ। ਉਹਨਾਂ ਨੂੰ ਬਹੁਤ ਵੱਡਾ ਰੁਤਬਾ ਵੀ ਦਿੱਤਾ ਗੁਰੂ ਸਾਹਿਬ ਨੇ। ਜੀਓ ਪਿੰਡ ਦੇ ਪ੍ਰਾਨਾ, ਤੇ ਤੁਸੀਂ ਆਹ ਪਿੰਡ ਦਾ ਭਾਵ ਉਹਦਾ ਸਰੀਰ, ਆਹ ਪਿੰਡ ਦੇ ਵਿੱਚ ਸਰੀਰ ਦੇ ਵਿੱਚ ਪ੍ਰਾਣ ਵੀ ਤੁਸੀਂ ਦੇ ਰਹੇ ਹੋ। ਜੇ ਬੰਦਾ ਕਹੇ ਪ੍ਰਾਣ ਮੇਰੇ ਆਪਣੇ ਚੱਲ ਰਹੇ ਆ ਨਾ, ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਉਹਨਾਂ ਵੱਲੋਂ ਹੀ ਦਿੱਤੀ ਹੋਈ ਦਾਤ ਹੈ ਜਿਹੜੇ ਅਸੀਂ ਸਾਹ ਲੈ ਰਹੇ ਹਾਂ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਸੱਚੇ ਪਾਤਸ਼ਾਹ, ਅਸੀਂ ਗੁਣਾਂ ਤੋਂ ਖਾਲੀ ਆ, ਨਿਰਗੁਣ ਅਸੀਂ, ਭਾਵ ਕਿ ਇੱਕ ਵੀ ਗੁਣ ਨਹੀਂ ਹੈ। ਨਿਰਗੁਣਿਆਰੇ ਗੁਣ ਨਹੀਂ ਕੋਈ, ਸਾਡੇ 'ਚ ਗੁਣ ਕੋਈ ਨਹੀਂ ਹੈ। ਤੁਮ ਦਾਨ ਦੇਹੋ ਮਿਹਰਬਾਨਾ। ਸੱਚੇ ਪਾਤਸ਼ਾਹ, ਤੁਸੀਂ ਗੁਣਾਂ ਦਾ ਦਾਨ ਦੇ ਦਿਓ ਸਾਨੂੰ, ਮਿਹਰ ਕਰ ਦਿਓ। ਅਸੀਂ ਤੇ ਰੋਜ਼ ਆ ਕੇ ਤੁਹਾਡੇ ਕੋਲੇ ਮੰਗਦੇ ਆ ਕਿ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਪਤਾ ਨਹੀਂ ਕਿੰਨੀਆਂ ਚੀਜ਼ਾਂ ਮੰਗਦੇ ਆ, ਪਰ ਕਦੇ ਅਸੀਂ ਨੇ ਗੁਣਾਂ ਦਾ ਦਾਨ ਨਹੀਂ ਮੰਗਿਆ। ਅਸੀਂ ਅੱਜ ਤੁਹਾਡੇ ਤੋਂ ਗੁਣਾਂ ਦਾ ਦਾਨ ਮੰਗਦੇ ਹੋ, ਸਾਡੇ ਤੇ ਮਿਹਰ ਕਰਦੇ ਹੋ ਕਿ ਸਾਡੇ ਅੰਦਰ ਵੀ ਗੁਣ ਪੈਦਾ ਹੋ ਜਾਣ। ਪਰਮਾਤਮਾ ਦੇ ਕੋਲ ਸਾਰਾ ਕੁਝ ਹੈ, ਪਰਮਾਤਮਾ ਗੁਣਾਂ ਦਾ ਖਜ਼ਾਨਾ ਹੈ, ਉਹਦੇ ਕੋਲੋਂ ਜਿੰਨੇ ਮਰਜ਼ੀ ਗੁਣ ਲੈ ਲਈਏ ਅਸੀਂ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਇਆਲਾ। ਸੱਚੇ ਪਾਤਸ਼ਾਹ, ਤੁਸੀਂ ਤੇ ਸਾਡੇ ਤੇ ਹਰ ਰੋਜ਼ ਭਲਾ ਕਰਦੇ ਹੋ, ਪਰ ਅਸੀਂ ਭਲਾ ਜਾਣਦੇ ਹੀ ਨਹੀਂ। ਤੁਸੀਂ ਨੇ ਸਾਨੂੰ ਰੋਜ਼ ਸਾਹ ਦਿੱਤੇ, ਰੋਜ਼ ਨਵਾਂ ਜੀਵਨ ਦਿੰਦੇ ਹੋ, ਪਰ ਅਸੀਂ ਭੁੱਲ ਗਏ ਆ। ਸਾਨੂੰ ਤੇ ਮਾੜੀ ਜਿਹੀ ਕੋਈ ਤਕਲੀਫ ਹੋਈ, ਅਸੀਂ ਤੇ ਗੁਰੂ ਨੂੰ ਉਲਾਂਭਾ ਦੇਣ ਲੱਗ ਜਾਂਦੇ ਆ। ਕਿਸੇ ਨੇ ਅੰਮ੍ਰਿਤ ਛਕਿਆ, ਕੁਦਰਤੀ ਕੋਈ ਨਾ ਕੋਈ ਘਰ 'ਚ ਐਸੀ ਕੋਈ ਘਟਨਾ ਵਾਪਰ ਗਈ, ਬੰਦਾ ਉਹ ਸ੍ਰੀ ਸਾਹਿਬ ਲਾਹ ਕੇ ਕਿੱਲੇ ਤੇ ਟੰਗ ਦਿੰਦਾ, ਕਹਿੰਦਾ ਮੈਨੂੰ ਗੁਰੂ ਨੇ ਕੀ ਦਿੱਤਾ। ਸਾਨੂੰ ਗੁਰੂ ਨੇ ਬਹੁਤ ਕੁਝ ਦਿੱਤਾ ਹੈ, ਸਾਨੂੰ ਪਰਮਾਤਮਾ ਨੇ ਥੋੜਾ ਨਹੀਂ ਦਿੱਤਾ, ਸਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ। ਅੱਖਾਂ ਵੇਖਿਓ, ਅੱਖਾਂ ਕਿੰਨੀਆਂ ਕੀਮਤੀ ਨੇ। ਜਿਨ੍ਹਾਂ ਕੋਲ ਅੱਖਾਂ ਨਹੀਂ ਹੈਗੀਆਂ ਉਹਨਾਂ ਨੂੰ ਪੁੱਛ ਕੇ ਵੇਖਿਓ ਕਿ ਅੱਖਾਂ ਦੀ ਕੀਮਤ ਕੀ ਹੈ। ਜਿਨ੍ਹਾਂ ਕੋਲ ਲਿਵਰ ਨਹੀਂ ਨਾ ਹੈ, ਲਿਵਰ ਘੱਟ ਕੰਮ ਕਰ ਰਿਹਾ, ਉਹਨਾਂ ਨੂੰ ਪੁੱਛ ਕੇ ਵੇਖਿਓ ਕਿ ਲਿਵਰ ਦੀ ਕੀ ਕੀਮਤ ਹੈ। ਲੋਕਾਂ ਨੇ ਲੱਖਾਂ ਰੁਪਈਆ ਲਾਤਾ, ਪਰ ਉਸ ਤਰ੍ਹਾਂ ਦਾ ਲਿਵਰ ਜਿਹੜਾ ਪਰਮਾਤਮਾ ਨੇ ਇੱਕ ਵਾਰੀ ਸਾਨੂੰ ਦਿੱਤਾ, ਮੁੜ ਕੇ ਹੋਇਆ ਜਾਂ ਨਹੀਂ ਬਣਿਆ। ਆ ਕਿਡਨੀਆਂ ਜਿਹਦੀਆਂ ਖਰਾਬ ਹੋ ਜਾਂਦੀਆਂ, ਉਹਨਾਂ ਨੂੰ ਪੁੱਛ ਕੇ ਵੇਖਿਓ ਕਿ ਕਿਡਨੀਆਂ ਦੀ ਕੀਮਤ ਕੀ ਹੈ। ਅਸਲ ਦੇ ਵਿੱਚ ਪਤਾ ਉਦੋਂ ਲੱਗਦਾ ਜਦੋਂ ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੁੰਦੀ ਕਿ ਇਹਦੀ ਕੀਮਤ ਕੀ ਹੈ। ਇਹ ਬਹੁਤ ਕੀਮਤੀ ਹੈ ਜਿਹੜਾ ਸਾਨੂੰ ਸਰੀਰ ਮਿਲਿਆ ਹੈ, ਇਹ ਕੋਈ ਇਸ ਤਰ੍ਹਾਂ ਨਹੀਂ ਹੈ। ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਦਿੱਤਾ ਕੀ ਹੈ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਇਆਲਾ। ਤੁਸੀਂ ਤੇ ਸੱਚੇ ਪਾਤਸ਼ਾਹ ਫੇਰ ਵੀ ਸਾਡੇ ਤੇ ਕਿਰਪਾ ਕਰਦੇ ਹੋ, ਚਾਹੇ ਅਸੀਂ ਜਾਣਦੇ ਨਹੀਂ, ਪਰ ਤੁਸੀਂ ਸਾਡੇ ਤੇ ਫਿਰ ਵੀ ਕਿਰਪਾ ਕਰਦੇ ਹੋ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਸੱਚੇ ਪਾਤਸ਼ਾਹ ਤੁਸੀਂ ਤੇ ਸੁੱਖਾਂ ਦੇ ਦਾਤੇ ਹੋ, ਤੁਸੀਂ ਤੇ ਬਹੁਤ ਵੱਡੇ ਸੁੱਖਾਂ ਦੇ ਸਾਗਰ ਹੋ। ਤੁਮ ਰਾਖੋ ਆਪਣੇ ਬਾਲਾ। ਬਾਲਾ ਦਾ ਭਾਵ ਹੁੰਦਾ ਬੱਚਾ, ਕਿ ਤੁਸੀਂ ਆਪਣੇ ਆ ਬੱਚਿਆਂ ਨੂੰ ਵੀ ਸੁੱਖਾਂ ਦੀ ਦਾਤ ਬਖਸ਼ ਦਿਓ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੁਸੀਂ ਆਪਣੇ ਬੱਚਿਆਂ ਨੂੰ ਵੀ ਆਪਣੇ ਵਰਗੇ ਬਣਾ ਕੇ ਰੱਖਿਓ, ਨਾਲ ਜੋੜ ਕੇ ਰੱਖਿਓ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਸੱਚੇ ਪਾਤਸ਼ਾਹ ਤੁਸੀਂ ਤੇ ਨਿਧਾਨ ਦਾ ਭਾਵ ਹੁੰਦਾ ਖਜ਼ਾਨਾ, ਅਟਲ ਦਾ ਭਾਵ ਹੁੰਦਾ ਜਿਹੜਾ ਨਾ ਖਤਮ ਹੋਣ ਵਾਲਾ, ਸੁਲਤਾਨ ਦਾ ਭਾਵ ਹੁੰਦਾ ਰਾਜਾ। ਸੱਚੇ ਪਾਤਸ਼ਾਹ ਤੁਸੀਂ ਤੇ ਰਾਜਿਆਂ ਦੇ ਰਾਜੇ ਹੋ, ਤੁਸੀਂ ਤੇ ਬਹੁਤ ਵੱਡੇ ਮਹਾਨ ਹੋ, ਤੁਹਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਜਿਹੜਾ ਕਦੇ ਨਾ ਮੁੱਕਣ ਨਾ ਮੁੱਕਣ ਵਾਲਾ ਹੈ। ਜੀ ਜੰਤ ਸਭ ਜਾਚੈ। ਆ ਜਿਹੜੇ ਜੀ ਜੰਤ ਨੇ ਸਭ ਤੁਹਾਡੇ ਕੋਲੋਂ ਹੀ ਇਹ ਦਾਤਾਂ ਲੈ ਰਹੇ ਆ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛਾ। ਸੱਚੇ ਪਾਤਸ਼ਾਹ ਸਾਡੀ ਤੇ ਇੱਕੋ ਹੀ ਬੇਨਤੀ ਹੈ ਕਿ ਮੈਨੂੰ ਵੀ ਆਪਣੇ ਪਰਮਾਤਮਾ ਦੇ, ਆਪਣੇ ਪਿਆਰਿਆਂ ਦੇ ਜਿਹੜੇ ਰੱਬ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਨਾਲ ਸਾਨੂੰ ਵੀ ਜੋੜ ਕੇ ਰੱਖਿਓ, ਜਿਹੜਿਆਂ ਦੇ ਨਾਂ ਨਾਲ ਸੰਤ ਜੁੜ ਜਾਂਦਾ ਹੈ। ਸੰਤ ਕੱਪੜਿਆਂ ਦਾ ਨਾਮ ਨਹੀਂ ਹੁੰਦਾ, ਸੰਤ ਗੁਣਾਂ ਦਾ ਨਾਮ ਹੁੰਦਾ। ਜਿਹਨੇ ਗੁਰੂ ਤੋਂ ਗੁਣ ਲੈ ਲਏ, ਉਹ ਚਾਹੇ ਘਰਾਂ 'ਚ ਰਹਿਣ ਵਾਲੇ ਆ, ਚਾਹੇ ਕਿਸੇ ਗੁਰਦੁਆਰੇ 'ਚ ਰਹਿਣ ਵਾਲੇ ਆ, ਚਾਹੇ ਕਿਸੇ ਡੇਰਿਆਂ 'ਚ ਰਹਿਣ ਵਾਲੇ ਆ, ਚਾਹੇ ਮੰਦਰਾਂ 'ਚ ਰਹਿਣ ਵਾਲੇ ਆ, ਜਿਨ੍ਹਾਂ ਨੇ ਪਰਮਾਤਮਾ ਤੋਂ ਗੁਣ ਲੈ ਲਿਆ, ਅਸਲ ਦੇ ਵਿੱਚ ਉਹ ਸੰਤ ਹੁੰਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਕਹਿੰਦੇ ਸਾਨੂੰ ਵੀ ਆਪਣੇ ਸੰਤਾਂ ਦੇ ਨਾਲ ਰੱਖ ਲਿਓ ਜੇ। ਤੁਮ ਸੁਲ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ, ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।